ਅੱਜ 1 ਅਗਸਤ ਨੂੰ ਅਦਾਕਾਰ ਅਤੇ ਗਾਇਕ Amrinder Gill ਦੀ ਹਿੱਟ ਫਰੈਂਚਾਇਜ਼ੀ ਦਾ ਚੌਥਾ ਭਾਗ 'Chal Mera Putt 4' ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਗਈ ਹੈ। ਪਰ ਇੱਥੇ ਇਹ ਗੱਲ ਧਿਆਨ ਦੇਣ ਯੋਗ ਹੈ ਕਿ ਫਿਲਮ ਸਿਰਫ ਵਿਦੇਸ਼ਾਂ ਦੇ ਵਿੱਚ ਹੀ ਰਿਲੀਜ਼ ਹੋਈ ਹੈ, ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋ ਪਾਈ ਹੈ, ਜਿਸ ਸੰਬੰਧੀ ਜਾਣਕਾਰੀ ਖੁਦ ਪ੍ਰੋਡਕਸ਼ਨ ਹਾਊਸ ਨੇ ਵੀ ਸਾਂਝੀ ਕੀਤੀ ਹੈ। ਕੈਪਸ਼ਨ ਦੇ ਵਿੱਚ production house Rhythm Boys Entertainment ਨੇ ਲਿਖਿਆ ਕਿ ਅਸੀਂ ਉਹ ਸਭ ਕੁਝ ਕੀਤਾ ਜੋ ਕਰ ਸਕਦੇ ਸੀ, ਪਰ ਕੁਝ ਚੀਜ਼ਾਂ ਸਾਡੇ ਹੱਥ ਤੋਂ ਬਾਹਰ ਨੇ। ਸਾਡੇ ਨਾਲ ਖੜ੍ਹੇ ਹੋਣ ਲਈ ਧੰਨਵਾਦ, ਤੁਹਾਡੇ ਪਿਆਰ ਦਾ ਮਤਲਬ ਦੁਨੀਆ ਹੈ। ਫਿਲਮ ਦੀ ਸਟਾਰ ਕਾਸਟ ਵਿੱਚ Amrinder Gill, Simi Chahal, Gurshabad Singh, Hardeep Gill, Sammy Jones, Henny, Roop Khatkar, Lovepreet Kaur Lovely ਸ਼ੁਮਾਰ ਨੇ, ਜਿਨ੍ਹਾਂ ਤੋਂ ਇਲਾਵਾ ਮਸ਼ਹੂਰ ਪਾਕਿਸਤਾਨੀ ਕਾਮੇਡੀਅਨ ਇਫਤਿਖਾਰ ਠਾਕੁਰ, ਅਕਰਮ ਉਦਾਮ ਅਤੇ ਨਾਸਿਰ ਚਿਨਿਓਟੀ ਵੀ ਸ਼ਾਮਲ ਨੇ। ਉਲੇਖਯੋਗ ਹੈ ਕਿ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰ ਸਨ, ਜਿਸ ਕਰਕੇ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਕਰਨ ਦੀ ਮਨਜ਼ੂਰੀ ਨਹੀਂ ਮਿਲੀ। ਹਾਲਾਂਕਿ ਫਿਲਮ ਭਾਰਤ ਤੋਂ ਛੱਡ ਕੇ ਬਾਕੀ ਸਾਰੇ ਦੇਸ਼ਾਂ ਵਿੱਚ ਰਿਲੀਜ਼ ਹੋਵੇਗੀ। ਇਸ ਤੋਂ ਇਲਾਵਾ ਫਿਲਮ ਵਿੱਚ ਖਾਸ ਭੂਮਿਕਾ ਨਿਭਾ ਚੁੱਕੇ ਪਾਕਿਸਤਾਨੀ ਅਦਾਕਾਰ ਨਾਸਿਰ ਚਿਨਿਓਟੀ ਨੇ ਵੀਡੀਓ ਸਾਂਝੀ ਕਰਕੇ ਜਾਣਕਾਰੀ ਦਿੱਤੀ ਕਿ ਫਿਲਮ ਪਾਕਿਸਤਾਨ ਵਿੱਚ ਵੀ ਵੱਡੇ ਪੱਧਰ ਉੱਤੇ ਰਿਲੀਜ਼ ਹੋਣ ਜਾ ਰਹੀ ਹੈ। ਉਹਨਾਂ ਨੇ ਦਰਸ਼ਕਾਂ ਨੂੰ ਕਿਹੜੀ ਅਪੀਲ ਕੀਤੀ, ਤੁਸੀਂ ਇੱਕ ਵਾਰ ਉਹ ਸੁਣੋ।
ਜੀ, ਮੈਂ ਤੁਹਾਡਾ ਖਾਦਮ ਨਾਸਰ ਚਿਨਿਓਟੀ ਔਰ ਸਾਰਿਆਂ ਲਈ ਖੁਸ਼ਖਬਰੀ ਹੈਗੀ, Chal Mera Putt ਸਾਡੀ ਫਿਲਮ ਪਹਿਲੀ ਨੂੰ ਤੁਸੀਂ ਪਿਆਰ ਦਿੱਤਾ, ਦੂਸਰੀ ਨੂੰ ਬਹੁਤ ਪਿਆਰ ਦਿੱਤਾ ਔਰ ਤੀਸਰੀ ਨੂੰ ਵੀ। ਸਾਡਾ ਚੌਥਾ ਪਾਰਟ ਆ ਰਿਹਾ ਹੈਗਾ। ਇਹ ਵਰਲਡ ਵਾਈਡ ਲੱਗ ਰਹੀ ਹੈਗੀ ਔਰ ਤੁਸੀਂ ਇਹਨੂੰ ਓਨਾ ਹੀ ਪਿਆਰ ਦੇਣਾ ਜਿੰਨੇ ਸਾਡੀ ਪਹਿਲੀ ਫਿਲਮਾਂ ਨੂੰ, ਪਹਿਲੇ ਪਾਰਟ ਨੂੰ ਦਿੱਤਾ ਹੈ। ਇਹ ਪਾਕਿਸਤਾਨ 'ਚ ਵੀ ਲੱਗ ਰਹੀ ਹੈ, ਪੂਰੀ ਦੁਨੀਆ ਦੇ ਵਿੱਚ ਇਹ ਫਿਲਮ ਲੱਗ ਰਹੀ ਹੈ ਤੇ ਜਿੱਥੇ ਜਿੱਥੇ ਸਾਡੇ ਸਰਦਾਰ ਭਰਾ ਨੇ, ਸਾਡੇ ਪੰਜਾਬੀ ਨੇ, ਉਹ ਭਾਵੇਂ ਲਹਿੰਦੇ ਦੇ ਹੋਣ ਤੇ ਭਾਵੇਂ ਚੜ੍ਹਦੇ ਦੇ ਹੋਣ, ਤੁਸੀਂ ਇਸ ਫਿਲਮ ਨੂੰ ਜ਼ਰੂਰ ਪਿਆਰ ਦੇਣਾ ਔਰ ਦੇਖਣ ਲਈ ਜਾਣਾ। 1 ਅਗਸਤ ਤੋਂ ਇਹ ਫਿਲਮ ਆ ਰਹੀ ਹੈ ਸਿਨੇਮਾ ਦੇ ਵਿੱਚ ਤੇ ਪਾਕਿਸਤਾਨ ਵਾਲੇ ਜਿਹਨੇ ਸਾਡੇ ਚਾਹਣ ਵਾਲੇ ਨੇ, ਉਹ ਵੀ ਜਾ ਕੇ ਦੇਖਣਾ। ਫਿਲਮ ਬਹੁਤ ਮਜ਼ੇਦਾਰ ਹੈ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲੇ ਵੀ ਜਿੰਨੇ ਪਾਰਟ ਹੋਏ ਨੇ, ਅਸੀਂ ਤੁਹਾਨੂੰ ਕੋਈ ਐਸੀ ਚੀਜ਼ ਤੁਸੀਂ ਜਿਹਦੇ 'ਚ ਕਹੋ ਕਿ ਯਾਰ ਇਹ ਫਿਲਮ ਇਸ ਤਰ੍ਹਾਂ ਸੀ, ਇਸ ਤਰ੍ਹਾਂ ਹੀ ਅਸੀਂ ਸਾਰੇ ਹੀ ਮਿਹਨਤ ਕੀਤੀ ਹੈ ਇਹ ਪਾਰਟ 4 ਦੇ ਉੱਤੇ ਤੇ ਜਿੱਥੇ ਜਿੱਥੇ ਲੱਗ ਰਹੀ ਹੈ, Australia, Canada, America, Europe, London, ਜਿੱਥੇ ਵੀ ਲੱਗ ਰਹੀ ਹੈ, ਤੁਸੀਂ ਸਾਨੂੰ ਹਮੇਸ਼ਾ ਪਿਆਰ ਦਿੱਤਾ ਹੈ, ਜ਼ਰੂਰ ਦੇਖਣ ਲਈ ਜਾਣਾ Chal Mera Putt part 4। Love you.
ਦੱਸ ਦਈਏ ਕਿ Chal Mera Putt 4 ਇੱਕ ਬਹੁਤ ਹੀ ਸਫਲ ਲੜੀ ਦਾ ਹਿੱਸਾ ਹੈ, ਜੋ ਕਿ ਪ੍ਰਵਾਸੀ ਜੀਵਨ ਦੇ ਦਿਲ ਨੂੰ ਛੂਹ ਲੈਣ ਵਾਲੇ ਚਿਤਰਨ ਲਈ ਜਾਣੀ ਜਾਂਦੀ ਹੈ। ਇਸ ਦੇ ਸੱਭਿਆਚਾਰਕਾਂ ਦੇ ਵਿੱਚ ਦੋਸਤੀ ਨੂੰ ਦਰਸਾਉਂਦਾ ਹੈ। ਸਰਦਾਰ ਜੀ 3 ਵਾਂਗ ਹੀ ਇਸ ਫਿਲਮ 'ਚ ਵੀ ਪਾਕਿਸਤਾਨੀ ਕਲਾਕਾਰ ਕੰਮ ਕਰ ਰਹੇ ਨੇ। ਪਾਕਿਸਤਾਨੀ ਕਲਾਕਾਰਾਂ ਦੇ ਰੋਲ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਇਹ ਫਿਲਮ ਅੱਜ ਭਾਰਤ 'ਚ ਰਿਲੀਜ਼ ਨਹੀਂ ਹੋਵੇਗੀ। Chal Mera Putt film ਦੇ ਪਹਿਲੇ ਤਿੰਨ ਭਾਗ ਆ ਚੁੱਕੇ ਨੇ, ਉਸੇ ਲੜੀ ਦਾ ਇਹ ਚੌਥਾ ਭਾਗ ਅੱਜ ਰਿਲੀਜ਼ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਪਹਿਲਗਾਮ ਹਮਲੇ ਤੇ ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਹੋਏ ਵਿਵਾਦ ਤੇ ਇਫਤਿਖਾਰ ਠਾਕੁਰ ਨੇ ਵਿਰੋਧੀ ਬਿਆਨ ਦਿੱਤੇ ਸਨ, ਜਿਸ ਦਾ ਭਾਰਤ ਦੇ ਵਿੱਚ ਕਾਫੀ ਵਿਰੋਧ ਵੀ ਹੋਇਆ ਸੀ।